ਉਦੋਂ ਦੁੱਖੋਂ ਦੱਸ ਨੂੰ ਆਪਣੇ ਬਾਰੇ ਸਾਰਾ ਕੁਝ ਪੁੱល ਜਾਣੇ ਹੋ ਜਾਨੀ ਕਿ ਪੰਜਾਬ ਦੇ ਉਹ ਕਿਹੜੀ ਜੇਲ੍ਹ ਆ ਜਿੱਥੇ ਤੁਸੀਂ ਸਿੱਖ ਨੌਜਵਾਨਾਂ ਨੂੰ ਨਹੀਂ ਬੰਦ ਕੀਤਾ ਤੇ ਬਦਲਾਖੋਰੀ ਦੀ ਭਾਵਨਾ ਕਿਉਂ ਤੁਸੀਂ ਸਿੱਖਾਂ ਤੋਂ ਲੈਂਤੀ ਆ ਕਿਉਂ ਤੁਸੀਂ ਸਿੱਖਾਂ ਨੂੰ ਗੋਲੀਆਂ ਮਾਰ-ਮਾਰ ਕੇ ਮਾਰਿਆਗਾ ਜਸਵਾਲ ਸਿੰਘ ਚੌੜ ਸਿੱਧਵਾ ਗਰਦਾਸਪੁਰ ਦੇ ਵਿੱਚ ਅਕਲੋਖਤਾ ਇੱਕ ਨੌਜਵਾਨ ਤੁਹਾਡੀ ਪੁੱਤ ਨੇ ਉਹ ਜਿਹੜਾ ਜੋ ਅੱਜ ਦਾ ਮੁੱਦਾ ਗਾ ਹੈ ਕਿ ਜੋ ਗੱਲਬਾਤ ਆਪਾਂ ਕਰਨੀ ਆ ਥੋੜਾ ਜਿਹਾ ਧਿਆਨ ਜ਼ਰੂਰ ਦਿਓ ਕਿਉਂਕਿ ਗੱਲਬਾਤ ਅਕਾਲੀ ਦਲ ਦੀ ਹੋਣੀ ਆ ਹੋਣੀ ਕਿਵੇਂ ਆ ਕਿ ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੈਗਾ ਕਿ ਮਜੀਠੀਆ ਸਾਹਿਬਾ ਜੇਲ੍ਹ ਦੇ ਵਿੱਚ ਬੰਦ ਆ ਨਾਬਾ ਜੇਲ੍ਹ ਦੇ ਵਿੱਚ ਆ ਉਸ ਦਿਨ ਤੋਂ ਵਿਚਾਰੇ ਤੜਫ ਰਹੇ ਆ ਤੇ ਉਸ ਦੇ ਜਿਹੜੇ ਅੱਜ ਆਗੂ ਕਹਾਉਂਦੇ ਆ ਉਹਨਾਂ ਦਾ ਸਿਲਸਿਲਾ ਜਿਹੜਾ ਮੈਲਨ ਦੇ ਲਈ ਜਿਹੜਾ ਉੱਥੇ ਡਰਾਮੇ ਕਰਨ ਜਾਂਦੇ ਆ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ ਧਿਆਨ ਦੇ ਨਾਲ ਸੁਣਨਾ ਵਹਿਰਜ ਦਾ ਖਲਸਾ ਵਹਿਰਜ ਕੀ ਫਤਿਹ ਖਾਵਰ ਜੁੜੀ ਆ ਜਿਹੜੀ ਬਿਕਰਮ ਸਿੰਘ ਮਨਜੀਠੀਏ ਦੇ ਨਾਲ ਆ 700 ਕਰੋੜ ਤੋਂ ਵੱਧ ਜਿਹੜੀ ਆਮਦਨ ਦੀ ਜਾਇਦਾਦ ਤੋਂ ਵੱਧ ਜਿਹੜੀ ਆਮਦਨ ਦੇ ਸਰੋਤ ਨੇ ਜਿਹੜਾ ਕਿ ਕਾਲਾ ਧਾਣਾ ਆਪਾਂ ਕਹ ਲਈਏ ਇਹਨੂੰ ਕਿ ਇਕੱਠਾ ਕੀਤਾ ਮੁਜੀਠੀ ਨੇ ਉਹ ਕਿੱਥੋਂ ਕੀਤਾ ਇਹਦਾ ਵਿਜੀਲੈਂਸ ਵੱਲੋਂ ਜਿਹੜੇ ਚਾਰ ਟਰੰਕ ਭਰ ਕੇ ਜਿਹੜੇ ਉੱਤੇ ਭੇਜੇ ਆ ਉਹਦੇ ਤਹਿਤ ਹੀ ਪਤਾ ਲੱਗੂ ਆ ਕਿ ਐਨਆਰਪੀਆ ਕਿੱਥੋਂ ਆਇਆ ਗੱਲ ਕਰਦੇ ਅੱਜ ਆਪਾਂ ਬਿਰਸਾ ਸਿੰਘ ਬਲਟੋਹੇ ਦੀ ਅੱਜ ਉਹ ਮਿਲਣ ਗਿਆ ਮੁਜੀਠੀਏ ਨੂੰ ਪਤਾ ਇਹ ਹੈ ਕਿ ਮਿਲਣ ਦਾ ਦੇਣਾ ਨਹੀਂ ਸੀ ਕਿ ਇੱਕ ਜਣੇ ਕਿ ਡਰਾਮੇ ਕਰਨ ਜਾਂਦੇ ਆ ਇਹ ਜਦੋਂ ਆਗਲੇ ਨੇ ਕਹਿਤਾ ਕਿ ਭਾਈ ਪਰਿਵਾਰ ਦੇ ਦਾਸ ਜੀ ਜਾ ਸਕਦੇ ਆ ਤੇ ਤੁਹਾਡੇ ਨਾਲ ਵਕੀਲ ਸਾਹਿਬ ਜਾ ਸਕਦੇ ਆ ਇਸ ਤੋਂ ਬਾਅਦ ਬੰਦਾ ਕੋਈ ਉੱਥੇ ਮਿਲਣ ਨਹੀਂ ਜਾ ਸਕਦਾ ਜਿਹੜਾ ਉਹਨਾਂ ਦੇ ਨਾਮ ਦਿੱਤੇ ਆ ਹੁਣ ਨਾ ਉਹ ਕਹਿੰਦਾ 13 ਚੋਂ ਨਾ ਪਲੇਅਰਾਂ ਚੋਂ ਹੁਣ ਜਿਹੜਾ ਇਹਦਾ ਨਾਮ ਨਹੀਂ ਦਿੱਤਾ ਕਿਥੇ ਬਲਟੋਹੇ ਦਾ ਬਰਸਤ ਸਿੰਘ ਬਲਟੋਹੇ ਦਾ ਅੱਜ ਕਹਿੰਦਾ ਜੀ ਉੱਥੇ ਮੇਰਾ ਸੱਜਣਾ ਪ੍ਰਾਣਾ ਮਿੱਤਰ ਆ ਸਾਡੀ ਪਾਰਟੀ ਦਾ ਨੁਮਾਇੰਦਾ ਵੀ ਆ ਸਾਡਾ ਛੋਟਾ ਭਰਾ ਵੀ ਆ ਤੇ ਉਹਨੂੰ ਕਹਿੰਦਾ ਮੈਨੂੰ ਜੀ ਕੀਤਾ ਕਹਿੰਦਾ ਆ ਪਾਰਟੀ ਦਾ ਸਾਡਾ ਸੀਨੀਅਰ ਆਗੂ ਵੀ ਐਮਐਲ ਨੂੰ ਕਹਿੰਦਾ ਤੁਸੀਂ ਮਿਲ ਨਹੀਂ ਦਿੱਤਾ ਮੈਂ ਪਹਿਲਾਂ ਇੱਥੇ ਇੱਕ ਥੋੜੀ ਜਿਹੀ ਗੱਲ ਟੋਕ ਕੇ ਪਹਿਲਾਂ ਬਟਵਾ ਸਾਹਿਬ ਨੂੰ ਪੁੱਛ ਲਾਵਾਂ ਕਿ ਜਿਹੜੇ ਠਾਏ ਠਾਏ 30-30 ਸਾਲਾਂ ਤੋਂ ਬੰਨਦਾ ਜ਼ਿਲ੍ਹਾ ਦੇ ਵਿੱਚ ਸਿੰਘਾ ਭਾਈ ਜਗਤਾਰ ਸਿੰਘ ਹਵਾਰਾ ਭਾਈ ਪਰਮਜੀਤਜੀਤ ਸਿੰਘ ਪਿਉਰਾ ਭਾਈ ਜਗਤਾਰ ਸਿੰਘ ਤਾਰਾ ਤੇ ਹੋਰ ਬੜੇ ਸਿੰਘ ਨੇ ਅਨੇਕਾਂ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਕੁਰਬਾਨੀ ਕੀਤੀ ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ ਕੋਈ ਜਾਇਦਾਦ ਦਾ ਮਸਲਾ ਨਹੀਂ ਸੀ ਉਹਨਾਂ ਨੇ ਕਾਲਾ ਧਾਣ ਨਹੀਂ ਬਣਾ ਕੇ ਨਹੀਂ ਅੰਦਰ ਗਏ ਉਹ ਉਹਨਾਂ ਦੇ ਚਿੱਟਾ ਵੇਚ ਕੇ ਨਹੀਂ ਅੰਦਰ ਗਏ ਉਹ ਉਹਨਾਂ ਨੂੰ ਕਿੱਦੇ ਮਿਲਣ ਦੀ ਇੱਛਾ ਪ੍ਰਗਟ ਕੀਤੀ ਆ ਪਰ ਨਹੀਂ ਉਹਨਾਂ ਨੂੰ ਸਖਬੀਰ ਬਾਦਲ ਦੱਸਦਾ ਅੱਤਵਾਦੀ ਇਹ ਤਿਹਾਰ ਜੇਲ੍ਹ ਦੇ ਵਿੱਚ ਬੰਦਾ ਤੇ ਉਹ ਪੰਜਾਬ ਵੀ ਨਹੀਂ ਆਉਣਾ ਚਾਹੀਦਾ ਇਹ ਕੌਣ ਕਹਿ ਰਿਹਾ ਸਖਬੀਰ ਬਾਦਲ ਅੱਜ ਬੋਟਾ ਲੈਂਡ ਦੇ ਲਈ ਤਰ ਲੋ ਮੱਸੀ ਕਵੇਂ ਹੋਏ ਪਿਆ ਕਵੇਂ ਅੱਗ ਬਲੂਰੇ ਹੋਏ ਪਿਆ ਕਿ ਕਵੇਂ ਸਾਨੂੰ ਗੱਡੀ ਮਿਲ ਜੇ 2027 ਦੀ ਪਤਾ ਨਹੀਂ ਤੁਸੀਂ ਕੀ ਮਾਰ ਕ ਮਾਰ ਦੇਣਾ ਸਿੱਖਾਂ ਦਾ ਕਤਲ ਹੀ ਕਰਨਾ ਘਾ ਨਹੀਂ ਕਰਨਾ ਤੁਸੀਂ ਕਰਨਾ ਕੀ ਆ ਕਹਿੰਦਾ ਜੀ ਇੱਥੇ ਪਹਿਲਾਂ ਵੀ ਮੈਨੂੰ ਮੋੜ ਦਿੱਤਾ ਖਾਲੀ ਹੱਥਾ ਕਹਿੰਦਾ ਇੱਥੇ ਪਹਿਲਾਂ ਵੀ ਸੁੱਚਾ ਸਿੰਘ ਲੰਗਾ ਆ ਕੇ ਗਿਆ ਸੀ ਉਹ ਪ੍ਰਧਾਨ ਚੁਣਿਆ ਉੱਥੇ ਗੁਰਦਾਸਪੁਰ ਦਾ ਤੇ ਹੁਣ ਵਰਸਾ ਸਿੰਘ ਬਲਟੋਆ ਨੇ ਵੀ ਪਾਈ ਪ੍ਰਧਾਨ ਲਾ ਦਿਓ ਉਹਨੂੰ ਵੀ ਅਕਾਲੀ ਦਲ ਤੋਂ ਕੱਢਿਆ ਸੀ ਉਹ ਤਾਂ ਚਲ ਦੁਬਾਰੇ ਪ੍ਰਧਾਨ ਲਾ ਤਾਂ ਉਹਨੂੰ ਤਰੱਕੀ ਦੇਤੀ ਕਿਉਂਕਿ ਉਹਨੇ ਚੰਗੇ ਕੰਮ ਕੀਤੇ ਸੀ ਉਹਨੇ ਭਲਾਈ ਦੇ ਕੰਮ ਕੀਤੇ ਸੀ ਲੋਕ ਭਲਾਈ ਦੇ ਆਪਣੇ ਲੰਗਾਰੇ ਇਸ ਕਰਕੇ ਉਹਨੂੰ ਪ੍ਰਧਾਨ ਲਾਇਆ ਗਿਆ ਚਲੋ ਹੁਣ ਵਰਸਾ ਸਿੰਘ ਬਲਟੋਆ ਵੀ ਸਾਇ ਪ੍ਰਧਾਨਗੀ ਭਾਲਦਾ ਹੋਵੇ ਇਹਨੂੰ ਵੀ ਭਾਈ ਤੁਸੀਂ ਮੜਾ ਮੋਟਾ ਕੋਈ ਪ੍ਰਧਾਨਗੀ ਚੇਅਰਮੈਨੀ ਦੇ ਦਿਓ ਤਾਂ ਟਿਕ ਜੂ ਵਿਚਾਰਾ ਤੇ ਦੂਸਰੀ ਗੱਲ ਬੱਛਾ ਸਿੰਘ ਬਟੋਏ ਨੇ মিডিਆ ਦੇ ਸਾਹਮਣੇ ਇਹ ਗੱਲ ਕਹੀ ਆ ਕਹਿੰਦਾ ਮੈਂ ਸਿਆਸਤ ਤੇ ਵੀ ਰਹਾ ਮੈਂ ਰਾਜਨੀਤੀ ਵੀ ਵੇਖੀ ਆ ਕਹਿੰਦਾ ਇਸ ਤੋਂ ਵੱਧ ਗੰਦੀ ਰਾਜ ਦੀ ਨੀਤੀ ਨਹੀਂ ਵੇਖੀ ਮੈਂ ਤੂੰ ਤਾਂ ਨਹੀਂ ਦੇਖੀ ਅਸੀਂ ਵੇਖੀ ਆ ਨਾ ਪੰਜਾਬ ਨੇ ਵੇਖੀ ਆ ਨਾ ਪੰਜਾਬ ਦੇ ਲੋਕਾਂ ਨੇ ਦੇਖੀ ਆ ਪੰਜਾਬ ਦੇ ਸਿੱਖਾਂ ਨੇ ਵੇਖੀ ਆ ਜੋ ਤੁਹਾਡੀ ਸਰਕਾਰ ਸਮੇਂ ਜਦੋਂ ਉਹ ਉੱਥੇ ਫੇਰ ਲੈ ਲਈ 1978 ਤੋਂ ਗੱਲ ਕਰ ਸ਼ੁਰੂ ਕਰ ਲਈਏ ਤੇ ਅੱਜ ਤੱਕ 15 ਤੋਂ ਬਾਅਦ ਤੱਕ ਵੇਖਦੇ ਆਏ ਆ ਤੁਹਾਡੀ ਰਾਜਨੀਤੀ ਤੁਹਾਡੀ ਸਿਆਸਤ ਤੁਸੀਂ ਕਿਹੜੇ ਸਿੱਖਾਂ ਨੂੰ ਚੱਕ ਚੱਕ ਕੇ ਝੂਠੇ ਕੇਸਾਂ ਦੇ ਵਿੱਚ ਆ ਕਿਹੜਿਆਂ ਨੂੰ ਅੰਦਰ ਨਹੀਂ ਸੁਟਿਆ ਆ ਮਾਨਸਾ ਤੋਂ ਇੱਕ ਸਿੱਖ ਸੀ ਜਿਹੜਾ ਉਹਦੇ ਉੱਤੇ ਜਵਾਪਾ ਕਾਨੂੰਨ ਲਗਾ ਦਿੱਤਾ ਤੇ ਤੁਹਾਡੀ ਸਰਕਾਰ ਹੁੰਦਿਆ ਹੀ ਜਿਹੜਾ ਉਹ ਨੌਜਵਾਨ ਜਿਹੜੀਆਂ ਦੋ ਲੜਕੀਆਂ ਤੇ ਸ਼ਾਇਦ ਇੱਕ ਲੜਕਾ ਤੇ ਮਿਸਤਰੀ ਦਾ ਜਿਹੜਾ ਕੰਮ ਕਰਦਾ ਸੀ ਨੌਜਵਾਨ ਦਾ ਨਾਮ ਬਿਸਰ ਗਿਆ ਤੇ ਤੁਹਾਡੀ ਸਰਕਾਰ ਹੁੰਦੇ ਜਿਹੜਾ ਦਿੱਲੀ ਦਾ ਉਹ ਜਿਹੜਾ ਉਹਨੂੰ ਧਿਆੜ ਜ਼ਿਲ੍ਹੇ ਚ ਸੁਟਿਆ ਸੀ ਤੇ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਚ ਸੁਟਿਆ ਜਿਨ੍ਹਾਂ ਨੂੰ ਬਠਿੰਡਾ ਜ਼ਿਲ੍ਹੇ ਚ ਸੁਟਿਆ ਤੇ ਜਿਨ੍ਹਾਂ ਨੂੰ ਗਰਦਾਸਬੁਰ ਸੁਟਿਆ ਯਾਨੀ ਕਿ ਪੰਜਾਬ ਦੇ ਉਹ ਕਿਹੜੀ ਜੇਲ ਹੈ ਜਿੱਥੇ ਤੁਸੀਂ ਸਿੱਖ ਨੌਜਵਾਨਾਂ ਨੂੰ ਨਹੀਂ ਬੰਦ ਕੀਤਾ ਤੇ ਬਦਲਾਖੋਰੀ ਦੀ ਭਾਵਨਾ ਕਿਉਂ ਤੁਸੀਂ ਸਿੱਖਾਂ ਤੋਂ ਲੈਂਤੀ ਆ ਕਿਉਂ ਤ ਉਸੇ ਸਿੱਖਾਂ ਨੂੰ ਗੋਲੀਆਂ ਮਾਰ-ਮਾਰ ਕੇ ਮਾਰਿਆਗਾ ਜਸਵਾਲ ਸਿੰਘ ਚੌਰ ਸਿੱਧਵਾ ਗਰਦਾਸਪੁਰ ਦੇ ਵਿੱਚ ਅਕਲੋਖਤਾ ਇੱਕ ਨੌਜਵਾਨ ਤੁਹਾਡੀ ਪੁਲਿਸ ਨੇ ਉਹ ਜਿਹੜਾ 18-20 ਸਾਲ ਦਾ ਨੌਜਵਾਨ ਮਾਰ ਦਿੱਤਾ ਬਰਗਾੜੀ ਦੇ ਵਿੱਚ ਤੁਹਾਡੀ ਪੁਲਿਸ ਨੇ ਮਾਰ ਦਿੱਤਾ ਤੇ ਇੱਥੇ ਜਦੋਂ ਆ ਨੂਰ ਮੈਲ ਦੀ ਚੇਲੀ ਰਹੀ ਹੈ ਜਦੋਂ ਸੁਹੇਰ ਬਦਲ ਦੀ ਮਾਂ ਤੇ ਆਪਾਂ ਕਹਿ ਦਈਏ ਕਿ ਉਹਰ ਨਾਬਿਸਰ ਗਿਆ ਕੀ ਸੀ ਉਹਦਾ ਜਿਹੜੇ ਖੀਵੀ ਦਾ ਖਿਤਾਬ ਦਿੱਤਾ ਸੀ ਆਪ ਹੀ ਖਿਤਾਬ ਦੇ ਦਿੰਦੇ ਹੋ ਤੇ ਉਹ ਜਿਹੜੀ ਪ੍ਰਕਾਸ਼ਵਾਦ ਦੀ ਘਰ ਵਾਲੀ ਪਤਨੀ ਆਪਾਂ ਕਹਿ ਦਈਏ ਕਿ ਉਹ ਜਿਹੜੀ ਨੂਰਮੈਲ ਦੀ ਚੇਲੀ ਰਹੀ ਆ ਤੇ ਜਦੋਂ ਤੁਸੀਂ ਇਸ ਧਰਤੀ ਦੇ ਪੰਜਾਬ ਦੀ ਧਰਤੀ ਦੇ ਉੱਪਰ ਨੂਰਮੈਲ ਵਾਲੇ Satsang ਕਰਵਾਉਣ ਦੇ ਸੰਬੰਧੀ ਸਿੱਖਾਂ ਨੇ ਰੋਸ ਪ੍ਰਗਟ ਕੀਤਾ ਸੀ ਲੁਧਿਆਣੇ ਤਾਂ ਉੱਥੇ ਸਿੱਖਾਂ ਨੂੰ ਮਾਰ ਦਿੱਤਾ ਜਣੇ ਕਿ ਤੁਸੀਂ ਐਂ ਦੱਸਦੇ ਹੋ ਕਿ ਪੰਜਾਬ ਦਾ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਆ ਜਿਹੜੀ ਤੁਹਾਡੀ ਸਰਕਾਰ ਨੇ ਸਿੱਖਾਂ ਨੂੰ ਨਹੀਂ ਕਤਲਿਆ ਕੀਤਾ ਆਪਣੇ ਵਾਰੀ ਭੁੱਲ ਗਏ ਹੁਣ ਕਹਿੰਦਾ ਜੀ ਭਗਵੰਤ ਮਾਨ ਦੇ ਇੱਥੇ ਚੱਲਦੇ ਨੇ ਬਿੱਸਾ ਸਿੰਘ ਬਲਟੋਏ ਦਾ ਬਿਆਨ ਅੱਜ ਦਾ ਕਹਿੰਦਾ ਭਗਵੰਤ ਮਾਨ ਤਾਂ ਕਹਿੰਦਾ ਚਪੜਾਸੀ ਜਿੰਨੀ ਉਹਦੀ ਔਕਾਤ ਨਹੀਂ ਕਹਿੰਦਾ ਚਪੜਾਸੀ ਨੂੰ ਬੰਦਾ ਪੁੱਸ ਲੈਂਦਾ ਕਹਿੰਦਾ ਦਿੱਲੀ ਵਾਲੇ ਉਹਦੀ ਔਕਾਤ ਨਹੀਂ ਪੁੱਸਦੇ ਅੱਜ ਇਹ ਲਫ਼ਜ਼ ਕਹਣੇ ਜਿਹੜੇ ਇਹ ਲਫ਼ਜ਼ ਮਜੀਠੀਆ ਕਹਿੰਦਾ ਹੁੰਦਾ ਸੀ ਅੱਜ ਮਨਜੀਠਿਆ ਜੇਲ੍ਹ ਦੇ ਵਿੱਚ ਧਾਹਾ ਮਾਰਿਆ ਬਿਲਕਰੇ ਆ ਤੁਸੀਂ ਅੱਜ ਇਹ ਗੱਲ ਉਹਦੀ ਮੰਨਦਾ ਜੇ ਨਹੀਂ ਮੰਨਦਾ ਮੁੱਖ ਮੰਤਰੀ ਆਗਲਾ ਪਰ ਇਹ ਗੱਲ ਕਹਿਣੀ ਤੇ ਜੇਕਰ ਉਹਨੇ ਕਹਿਤਾ ਭਾਈ ਹਰ ਸਿਮਰਤ ਬੀਬਾ ਨੂੰ ਕਿ ਭਾਈ ਤੁਸੀਂ ਬੇਲੇ ਚੌਂਕੀਆਂ ਲਾ ਲਿਆ ਕਰੋ ਤਾਂ ਅੱਜ ਧਰਨਾ ਲਾਈ ਬੈਠਿਆ ਕਹਿੰਦੇ ਜੀ ਬੀਬੀਆਂ ਦਾ ਅਪਮਾਨ ਕਰ ਦਿੱਤਾ ਇਹ ਤਾਂ ਜੀ ਔਰਤਾਂ ਦੇ ਖਿਲਾਫ ਬੋਲਦਾ ਜੀ ਇਹਦਾ ਕਰਤਾਰ ਨਹੀਂ ਚੰਗਾ ਇਹਦਾ ਫਲਾਨਾ ਨਹੀਂ ਚੰਗਾ ਇਹਦਾ ਧੌਂਕਾ ਨਹੀਂ ਚੰਗਾ ਚੰਗਾ ਤੁਹਾਨੂੰ ਇੱਕਾ ਸਿਆਸ ਦਾ ਮੌਕਾ ਮਿਲ ਗਿਆ ਜੋ ਕੁਝ ਤੁਸੀਂ ਕਹਿ ਰਹੇ ਹੋ ਉਹ ਸਭ ਕੁਝ ਠੀਕ ਆ ਜੋ ਭਗਵੰਤ ਮਾਨ ਕਹਦੇ ਜਾਂ ਇੱਕਾ ਦੁੱਕਾ ਹੋਰ ਕਹਿੰਦੇ ਜਾਂ ਭਾਈ ਅੰਮਰਪਾਲ ਸਿੰਘ ਕਹਿੰਦੇ ਉਹਦੇ ਤੁਹਾਡੇ ਚਲੂਣੇ ਲੜਦੇ ਆ ਉਹਦੇ ਮਿਰਚਾਂ ਲੜਦੀਆਂ ਜੋ ਕੁਝ ਤੁਸੀਂ ਕਹਿ ਰਹੇ ਹੋ ਉਹ ਸਭ ਕੁਝ ਠੀਕ ਆ ਜੋ ਭਗਵੰਤ ਮਾਨ ਕਹਦੇ ਜਾਂ ਇੱਕਾ ਦੁੱਕਾ ਹੋਰ ਕਹਿੰਦੇ ਜਾਂ ਭਾਈ ਅੰਮਰਪਾਲ ਸਿੰਘ ਕਹਿੰਦੇ ਉਹਦੇ ਤੁਹਾਡੇ ਚਲੂਣੇ ਲੜਦੇ ਆ ਉਹਦੇ ਮਿਰਚਾਂ ਲੜਦੀਆਂ ਬਰਸ਼ਾ ਸਿੰਘ ਵਟੋਆ ਜੇਲ ਸਪਰਡੈਂਟ ਨੂੰ ਕਹਿੰਦਾ ਮੈਨੂੰ ਤੈਨੂੰ ਕਹਿੰਦਾ ਵੱਧ ਪਤਾ ਹੈਗਾ ਜੇਲ ਦੇ ਰੂਲਾਂ ਦਾ ਭਾਈ ਫਿਰ ਲੱਗ ਜਾਂਦਾ ਸਪਰਡੈਂਟ ਇਹਨੂੰ ਕਿਨੇ ਰੋਕਿਆ ਸੀ ਕਿਨੇ ਬਾਹ ਫੜੀਆਂ ਸੀ ਕਹਿੰਦਾ ਭਾਬ ਇਹ ਆ ਕਹਿੰਦੇ ਹੁੰਦੇ ਕਿ ਦੂਜੇ ਦੀਆਂ ਕਾਸਤ ਤੇ ਆਪ ਦੀਆਂ ਹੱਥ ਦੇ ਵਿੱਚ ਇਹ ਤਾਂ ਮਿੱਤਰੋ ਉਹ ਗੱਲ ਆ ਸ਼ਿਆਣੇ ਕਹਦੇ ਹੁੰਦੇ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ ਕਿਤੇ ਦਾਦੇ ਦੀਆਂ ਕਦੇ ਪੋਤੇ ਦੀਆਂ ਇਹ ਤਾਂ ਆਉਂਦੀਆਂ ਰਹਿੰਦੀਆਂ ਨੇ ਬੀਰ ਸਾਹਿਬ ਸਿੰਘ ਬਲਟਵਾ ਜੀ ਤੇ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲਾ ਨਿਸ਼ਰੀ ਅਕਾਲਤਾ ਸਾਹਿਬ ਇਹ ਸਾਰਾ ਕੁਝ ਝੋਲੀ ਚ ਪਵਾਇਆ ਸੀ ਕਿਉਂ ਪਵਾਇਆ ਸੀ ਗਨਾਹ ਕੀਤੇ ਸੀ ਤਾਂ ਪਵਾਇਆ ਸੀ ਐਵੇਂ ਨਹੀਂ ਕੋਈ ਪਵਾਉਂਦਾ ਜੇ ਬੰਦੇ ਨੇ ਗਦਾ ਕੀਤਾ ਸੀ ਤਾਂ ਸਾਰਾ ਕੁਝ ਉਹ ਕਿਹਾ ਸੀ ਕਿ ਸਤੋ ਆ ਵੀ ਹੋਇਆ ਆ ਵੀ ਹੋਇਆ ਆ ਵੀ ਹੋਇਆ ਬਾਅਦ ਵਿੱਚ ਫਿਰ ਅਕਾਲਤਾ ਸਭ ਤੋਂ ਸੌਹਾ ਖਾ ਕੇ ਬਾਅਦ ਵਿੱਚ ਮੁੱਕਰ ਗਿਆ ਇਹੀ ਕੰਮ ਪ੍ਰਕਾਸ਼ ਬਾਦਲ ਦਾ ਰਿਹਾ ਤੇ ਮੁੰਡਾ ਕੀ ਦਾਗਾ ਪ੍ਰਕਾਸ਼ ਬਾਦਲ ਦੀ ਆ ਵੈਸੇ ਤਾਂ ਪਿਤਾ ਸਮਾਨ ਕਹਿੰਦਾ ਹੁੰਦਾ ਸੀ ਚਲੋ ਬਾਜੀ ਦਾ ਤਾਂ ਉਸੇ ਦੀ ਆ ਕਹਿੰਦਾ ਭਾਵ ਕਿ ਜਿਹੜਾ ਆਪਣੇ ਵਾਰੀ ਦੁੱਖ ਲੱਗਦਾਗਾ ਜੋ ਤੁਸੀਂ ਸਿੱਕਾਉਂਦਾ ਘਾਣ ਕਰਕੇ ਗਏ ਹੋ ਜੋ ਤੁਸੀਂ ਅੱਜ 12ਵੇਂ ਅੱਜ ਤਾਂ ਫਲਾਨਾ ਜਾਂ ਤਮਕਾ ਪੱਲ ਲੱਲੀ ਸ਼ਾਵਾ ਜਾਂ ਆਪਾਂ ਇਹ ਸੰਤ ਕਹਿੰਦੇ ਹੁੰਦੇ ਸੀ ਜਿਹੜੇ ਅਜੇ ਭਈਏ ਨੇ ਉਹ ਤਾਂ ਤੁਹਾਡੇ ਬੈਸ ਪ੍ਰਧਾਨ ਨੇ ਤਾਂ ਜ਼ਿਲ੍ਹਾ ਪ੍ਰਧਾਨ ਨੇ ਅੱਜ ਪੰਜਾਬ ਕਰ ਲਾ ਰਿਆ ਕਿ ਭਈਏ ਜਿਹੜੇ ਨੇਤਾ ਠੱਕੇ ਕਰ ਰਿਆ ਤੁਸੀਂ ਉਹਨਾਂ ਨੂੰ ਪ੍ਰਧਾਨ ਬਣਾ ਰਹੇ ਹੋ ਇੱਕ ਕਰਨ ਕੁਮਾਰੀ ਆ ਤੁਹਾਡੀ ਉਹ ਜ਼ਿਲ੍ਹਾ ਪ੍ਰਧਾਨ ਬੈਸ ਪ੍ਰਧਾਨ ਸੈਦੂ ਦੇ ਘਰ ਵਾਲੀ ਆ ਅੰਮਰਸਰ ਦੇ ਤੇ ਆਦਾ ਤੁਹਾਡਾ ਹਾਲ ਆ ਭਈਆਂ ਨੂੰ ਤੁਸੀਂ ਬਾਗੜੋ ਜਿਹੜੀ ਪੰਜਾਬ ਦੀ ਸੁਮਾ ਰਹੇ ਹੋ ਆਰਐਸਐਸ ਨੂੰ ਬਾੜਨ ਵਾਲੇ ਪੰਜਾਬ ਦੇ ਵਿੱਚ ਤੁਸੀਂ ਹੋ ਬੀਜੇਪੀ ਨੂੰ ਬਾੜਨ ਵਾਲੇ ਤੁਸੀਂ ਹੋ ਅੱਜ ਕਹਿੰਦੇ ਕਿ ਬੀਜੇਪੀ ਮਾੜੀ ਹੋ ਗਈ 10 ਸਾਲ ਤੁਹਾਡੀ ਬੀਜੇਪੀ ਦੇ ਨਾਲ ਜਾਰੀ ਰਹੀ ਹੈ ਉਦੋਂ ਮਾੜੀ ਨਹੀਂ ਹੋਈ 10 ਸਾਲ ਤੁਹਾਡੀ ਆਰਐਸਐਸ ਦੇ ਨਾਲ ਜਾਰੀ ਰਹੀ ਹੈ ਉਦੋਂ ਮਾੜੀ ਨਹੀਂ ਹੋਈ ਤੇ ਅੱਜ ਮੇਰੇ ਸਾਹਮਣੇ ਇੱਕ ਹੋਰ ਬਿਆਨ ਸਾਹਮਣੇ ਆਇਆ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਕਿਹਾ ਕਹਿੰਦਾ ਨੀਟੇ ਅਸ ਕੇ ਜਿਹੜਾ ਖਤਰਾ ਅਸੇ ਹੱਸਦਾ ਹੁੰਦਾ ਸ਼੍ਰੀ ਕਾਲਤਾ ਸਾਹਿਬ ਦਾ ਜਥੇਦਾਰ ਰਿਹਾ ਸਤਿਕਾਰਯੋਗ ਆ ਸਾਡੇ ਲਈ ਤਾਂ ਜੋ ਮਰਜੀ ਆਪਣੀ ਪਾਰਟੀ ਬਣਾਵੇ ਜਿੱਦੇ ਉਹ ਮਾੜਾ ਹੋਊਗਾ ਭਾਈ ਉਹਦੇ ਉਹਨੂੰ ਸਤਿਕਾਰ ਨਾਲ ਬੁਲਾਵਾਂਗੇ ਜਿੱਦੋਂ ਸਤਿਕਾਰ ਤੋਂ ਟੱਪ ਗਿਆ ਉਹਦੇ ਫਿਰ ਉਸਨੂੰ ਉਸ ਹਿਸਾਬ ਨਾਲ ਬੁਲਾ ਲਾਂਗੇ ਪਰ ਸ਼੍ਰੀ ਕਾਲਤਾ ਸਾਹਿਬ ਦਾ ਜਥੇਦਾਰ ਰਿਹਾ ਲੰਬਾ ਸਮਾਂ ਤਤਸਿਦਾਂ ਦਾ ਸਾਡਾ ਜਥੇਦਾਰ ਰਿਹਾ ਤੇ ਅੱਜ ਤੁਸੀਂ ਉਤੇ ਚੇਕੜ ਸੁੱਟ ਰਹੇ ਹੋ ਕਿਉਂਕਿ ਤੁਹਾਨੂੰ ਜਿਹੜਾ ਉਹਨੇ ਸਵਾਲ ਕਰ ਦਿੱਤੇ ਤੇ ਤੁਹਾਡੇ ਜਿਹੜਾ ਉਹ ਜਿਹੜਾ 2 ਦਸੰਬਰ ਵਾਲਾ ਉਹ ਹਾਜਮਾ ਨਹੀਂ ਆਉਂਦਾ ਜਿਹੜਾ ਕਿ ਜਿਹੜਾ ਸਾਰਾ ਕੁਝ ਬਾਲਸ ਲੈ ਲਿਆ ਇਸ ਕਰਕੇ ਜਿਹੜਾ ਆਪਣੇ ਬਾਰੇ ਥੋੜਾ ਸੋਚਿਆ ਕਰੋ ਸਮਝਿਆ ਕਰੋ ਜਦੋਂ ਤੁਸੀਂ ਚੰਬਦੇ ਚਲਾਈਆਂ ਤੇ ਉਹ ਤੁਹਾਡੇ ਯਾਦ ਨਹੀਂ ਜਦੋਂ ਤੁਸੀਂ ਰੇਤਾ ਵੀ ਨਹੀਂ ਛੱਡਿਆ ਵਾਜਰੀ ਵੀ ਨਹੀਂ ਛੱਡੇ ਬੜੇ ਬੜੇ ਪਲ ਖਾ ਗਏ ਤੇ ਲੋਕਾਂ ਨੂੰ ਜਿਹੜਾ ਮੁੰਡਿਆਂ ਨੂੰ ਚਿੱਟੀਆਂ ਤੇ ਲਾ ਦਿੱਤਾ ਤਾਂ ਪੰਜਾਬ ਦਾ ਸੱਡੇ ਕੱਖ ਨਹੀਂ ਤੇ ਉਹ ਤੁਹਾਨੂੰ ਅੱਜ ਲੱਗਦਾ ਕਿ ਪੰਜਾਬ ਦੇ ਲੋਕ ਆ ਆ ਤੁਸੀਂ ਚਾਰ ਟਰੱਕ ਭੇਜਤੇ ਜਾਂ 100 ਭੇਜਤਾ ਇਹ ਲੋਕਾਂ ਦਾ ਰੁਪਿਆ ਭਾਈ ਹਰਪੀਟ ਤਨ ਭੇਜਤਾ ਧੰਨਵਾਦ ਕਰਦੇ ਆ ਸੀ ਦੋਨੇ ਹੱਥ ਮਾਰਨ ਕੇ ਤੁਹਾਡਾ ਕਿ ਤੁਸੀਂ ਹਰਪੀਟ ਤਨ ਦੀ ਮਦਦ ਕੀਤੀ ਆ ਹਰ ਇੱਕ ਕਰ ਰਿਹਾ ਜਿੰਨੇ ਕੁ ਯੋਗਾਗਾ ਪਰ ਇੱਥੇ ਸਿਆਸਤ ਦਾ ਖੇਡੋ ਕਿ ਤੁਸੀਂ ਕਿ ਲੋਕ ਤੁਹਾਨੂੰ ਮਰਦੇ ਡੁੱਬਦੇ ਹੋਏ ਤੇ ਤੁਸੀਂ ਸਿਆਸਤਾ ਕਰਦੇ ਹੋ ਕਹਿੰਦੇ ਹੁੰਦੇ ਆ ਕਿ ਤੂੰ ਤਾਂ ਮਰੇ ਬੰਦੇ ਤੇ ਸਵੇਜ ਪੇ ਲੱਕੜਾ ਤੇ ਵੀ ਸਿਆਸਤਾ ਕਰ ਜਾਂਦੇ ਹੋ ਉਹ ਤਾਂ ਅਜੇ ਜਿਉਂਦੇ ਆ ਵਿਚਾਰੇ ਪਰਮਾਤਮਾ ਜਿਉਂਦਾ ਰੱਖੇ ਸਦਾ ਸਭ ਨੂੰ ਖੁਸ਼ ਰੱਖਣਾ ਪਰ ਗੱਲ ਤਾਂ ਇਹ ਆ ਕਿ ਆਪਣੇ ਬਾਰੇ ਸੋਚਿਆ ਕਰੋ ਮੜਾ ਜਾ ਇਹ ਕੁਦਰਤ ਬੜੀ ਬਲਵਾਨ ਆ ਪਰਮਾਤਮਾ ਮੌਕਾ ਹਰ ਇੱਕ ਨੂੰ ਦਿੰਦਾਗਾ ਪਰ ਉਸ ਮੌਕੇ 'ਚ ਜਿਹੜਾ ਬੰਦਾਗਾ ਉਹ ਚਾਹੇ ਮਨਿਸਟਰ ਹੋਵੇ ਐਮਪੀ ਹੋਵੇ ਮੋੱਖ ਮੰਤਰੀ ਹੋਵੇ ਐਮਐਲਏ ਹੋਵੇ ਕਿਸੇ ਮਰਜ਼ੀ ਅਹੁਦੇ ਤੇ ਹੋਵੇ ਜਦੋਂ ਉਹਦੇ ਉੱਪਰ ਉਹਦੇ ਅੰਦਰ ਹੰਕਾਰ ਆ ਜਾਂਦਾਗਾ ਜਾਂ ਫਿਰ ਉਹ ਰੱਬ ਨੂੰ ਇੱਕ ਆਪਾ ਕਹਿੰਦੇ ਹੁੰਦੇ ਕਿ ਟੱਬ ਸਮਝਣ ਲੱਗ ਜਾਂਦਾ ਤੇ ਭਾਈ ਫਿਰ ਉਹਦੇ ਨਾਲ ਰੱਬ ਹਿਸਾਬ ਕਿਤਾਬ ਕਰਦਾਗਾ ਉਹ ਚਾਹੇ ਕਿਸੇ ਮਰਜ਼ੀ ਪਾਰਟੀ 'ਚ ਹੋਵੇ ਰਾਜਨੀਤਿਕ ਪਾਰਟੀ ਦੇ ਵਿੱਚ ਇਹ ਤੁਹਾਡੇ ਕੱਲੇ ਕਾਲੀ ਦੀ ਗੱਲ ਨਹੀਂ ਇੱਥੇ ਸਾਰੇ ਪਾਰਟੀਆਂ ਦੀ ਗੱਲ ਕਰਦਾ ਮੈਂ ਇਥੇ ਇਸ ਕਰਕੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਆਪਣੇ ਕਮੈਂਟ ਜਰੂਰ ਲਿਖਣੇ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ